ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਕਹਿਣਾ ਵੀ ਜਦੋਂ ਸਮਾਜ ਦੇ ਅੰਦਰ ਵਿਚਰਦਿਆਂ ਵੇਖੀਦਾ ਹੈ ਤੇ ਆਏ ਦਿਨ ਕੋਈ ਨਾ ਕੋਈ ਨਵਾਂ ਵਹਿਮ, ਨਵਾਂ ਭਰਮ ਲੋਕਾਂ ਦੇ ਮਨਾਂ ਦੇ ਅੰਦਰ ਪਨਪਦਾ ਹੋਇਆ, ਬਣਦਾ ਹੋਇਆ, ਪਲਦਾ ਹੋਇਆ ਵੇਖਣ ਵਾਸਤੇ ਮਿਲਦਾ ਹੈ। ਔਰ ਚੰਗੇ ਚੰਗੇ ਬਜ਼ੁਰਗਵਾਰ ਲੋਕ ਵੀ ਵਹਿਮ ਦੀ ਬਿਮਾਰੀ ਦੇ ਨਾਲ ਬਿਮਾਰ ਮਿਲਦੇ ਨੇ। ਪੜ੍ਹੇ ਲਿਖੇ ਵੈਲ ਐਜੂਕੇਟਿਡ ਪਰਸਨ ਵੀ ਵਹਿਮ ਦੇ ਬੋਝ ਦੇ ਥੱਲੇ ਹੀ ਦੱਬੇ ਮਿਲਦੇ ਨੇ। ਵਹਿਮ ਤੋਂ ਮੁਕਤ, ਵਹਿਮ ਤੋਂ ਬਚਿਆ ਕੋਈ ਵਿਰਲਾ ਵਾਂਝਾ ਹੈ। ਕਿਸੇ ਨੂੰ ਇਹ ਬਿਮਾਰੀ ਘੱਟ ਏ ਤੇ ਕਿਸੇ ਨੂੰ ਇਹ ਬਿਮਾਰੀ ਬਹੁਤ ਜ਼ਿਆਦੀ ਹੈ। ਹੁਣ ਵਹਿਮ ਉਹ ਜੰਜੀਰ ਹੈ ਜਿਹਨੂੰ ਆਪਣੇ ਹੱਥਾਂ ਦੇ ਨਾਲ ਤੁਸੀਂ ਆਪਣੇ ਗਲ ਦੇ ਅੰਦਰ ਪਾਇਆ ਹੈ ਤੇ ਆਪਣੇ ਆਪ ਹੀ ਇਹਨੂੰ ਕਿਸੇ ਰੁੱਖ ਦੇ ਟਾਹਣੇ ਦੇ ਨਾਲ ਲਟਕਾ ਕੇ ਫਾਹ ਲੈਣ ਦੀ ਕੋਸ਼ਿਸ਼ ਕਰ ਰਹੇ ਹੋ। ਵਹਿਮ ਐਦਾਂ ਦੀ ਜੰਜੀਰ ਹੈ ਜਿਹੜੀ ਤੁਹਾਨੂੰ ਕਿਸੇ ਪਾਸੇ ਜਾਣ ਨਹੀਂ ਦਿੰਦੀ, ਤੁਹਾਨੂੰ ਖੁੱਲ੍ਹ ਕੇ ਤੁਰਨ ਨਹੀਂ ਦਿੰਦੀ, ਖੁੱਲ੍ਹ ਕੇ ਬੋਲਣ ਨਹੀਂ ਦਿੰਦੀ, ਖੁੱਲ੍ਹ ਕੇ ਖਾਣ ਨਹੀਂ ਦਿੰਦੀ। ਵਹਿਮ ਇੱਦਾਂ ਦੀ ਬਿਮਾਰੀ ਹੈ ਜਿਹਦੀ ਬਿਮਾਰੀ ਦੇ ਨਾਲ ਤੁਸੀਂ ਹਰ ਵਕਤ ਆਪਣੇ ਆਪ ਨੂੰ ਸੁੰਗੜਿਆ ਮਹਿਸੂਸ ਕਰੋਗੇ, ਦੱਬਿਆ ਮਹਿਸੂਸ ਕਰੋਗੇ, ਖੁੱਲ੍ਹ ਕੇ ਬੋਲਣਾ ਨਹੀਂ, ਹੱਸਣਾ ਨਹੀਂ, ਪਾਉਣਾ ਨਹੀਂ, ਕਿਉਂਕਿ ਵਹਿਮ ਹਜ਼ਾਰ ਕਿਸਮ ਦਾ, ਇੱਕ ਕਿਸਮ ਦਾ ਤੇ ਹੈ ਨਹੀਂ। ਤੇ ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਵੀ ਤੁਸੀਂ ਸੱਪ ਪਾਲ ਲਿਓ ਆਪਣੇ ਘਰ ਦੇ ਅੰਦਰ, ਪਰ ਵਹਿਮ ਨਾ ਪਾਲਿਓ, ਸੱਪ ਨਾਲੋਂ ਵੀ ਬੁਰਾ ਹੈ। ਹਾਲਾਂਕਿ ਇੱਕ ਕੋਬਰੇ ਦਾ ਇੱਕ ਵਾਰ ਦਾ ਡਿਸਚਾਰਜ ਹੋਇਆ ਜ਼ਹਿਰ 16 ਬੰਦਿਆਂ ਦੀ ਜਾਨ ਲੈ ਸਕਦਾ ਹੈ, ਪਰ ਜਿਹੜਾ ਵਹਿਮ ਹੈ ਨਾ, ਉਹ ਤੁਹਾਨੂੰ ਅੰਦਰੋਂ ਮਾਰਦਾ ਹੈ, ਅੰਦਰੋਂ। ਕੋਬਰੇ ਦਾ ਜ਼ਹਿਰ ਤੇ ਬੰਦੇ ਦੇ ਸਰੀਰ ਨੂੰ ਮਾਰਦਾ ਹੈ ਨਾ, ਪਰ ਜਿਹੜਾ ਵਹਿਮ ਹੈ ਨਾ, ਇਹ ਤੁਹਾਡੇ ਮਨਾਂ ਨੂੰ ਮਾਰਦਾ ਹੈ। ਫਿਰ ਉਹ ਮੈਂ 16 ਬੰਦਿਆਂ ਦੀ ਗੱਲ ਕੀਤੀ, ਇਹ ਤੇ ਲਗਾਤਾਰ ਪੁਸ਼ਤਾਂ ਦੀਆਂ ਪੁਸ਼ਤਾਂ ਮਾਰੀ ਜਾ ਰਿਹਾ, ਲਗਾਤਾਰ ਮਾਰੀ ਜਾ ਰਿਹਾ। ਤੁਸੀਂ ਆਪਣੇ ਬੱਚਿਆਂ ਨੂੰ ਅੱਖ ਖੋਲ੍ਹਣ ਤੋਂ ਪਹਿਲਾਂ ਵਹਿਮੀ ਬਣਾ ਦਿੰਦੇ ਹੋ, ਭੈਣਾਂ ਭਰਾਵਾਂ ਨੂੰ ਵਹਿਮੀ ਬਣਾ ਦਿੰਦੇ ਹੋ। ਇੱਕ ਇੱਕ ਕਦਮ ਦੇ ਉੱਤੇ ਤੁਹਾਡੇ ਨਾਲ ਵਹਿਮ ਖਲੋਤੇ ਹੁੰਦੇ ਨੇ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਇੱਦਾਂ ਨਹੀਂ ਕਰਨਾ, ਆਹ ਨਹੀਂ ਪਾਉਣਾ, ਇੱਦਾਂ ਨਹੀਂ ਬੋਲਣਾ। ਖੈਰ, ਸ਼ੇਰ ਪਾਲ ਲਿਓ ਪਰ ਵਹਿਮ ਨਾ ਪਾਲਿਓ। ਕੁੱਤਾ ਪਾਲ ਲਿਓ, ਬਿੱਲੀ ਪਾਲ ਲਿਓ, ਕੋਈ ਖਤਰਨਾਕ ਜਾਨਵਰ ਪਾਲ ਲਿਓ, ਪਰ ਵਹਿਮ ਤੋਂ ਬਚਣ ਦੀ ਕੋਸ਼ਿਸ਼ ਕਰਿਓ। ਅਜਗਰ ਪਾਲ ਲਿਓ ਪਰ ਵਹਿਮ ਨਾ ਪਾਲਿਓ। ਵਹਿਮ ਤੁਹਾਨੂੰ ਮਾਰੇਗਾ ਅੰਦਰੋਂ, ਤੁਹਾਡੀ ਔਲਾਦ ਨੂੰ ਮਾਰੇਗਾ, ਪੁਸ਼ਤ ਦਰ ਪੁਸ਼ਤ ਇਹਨੇ ਮਾਰੀ ਜਾਣਾ ਹੈ। ਤੇ ਜਿੰਨਾ ਵਹਿਮ ਪੁਰਾਣਾ ਹੋਇਆ, ਓਨਾ ਪੱਕਾ ਹੋਈ ਜਾਣਾ। ਵੇਖੋ ਜੀ, ਬਜ਼ੁਰਗਾਂ ਤੋਂ ਗੱਲ ਚੱਲਦੀ ਆ ਰਹੀ ਵੀ ਜਿਹੜੀ ਗਲਤੀ ਬਜ਼ੁਰਗਾਂ ਨੇ ਕਰ ਲਈ, ਜ਼ਰੂਰੀ ਹੈ ਵੀ ਤੁਸੀਂ ਵੀ ਉਹ ਗਲਤੀ ਕਰਨੀ, ਤੁਸੀਂ ਉਹਦੇ ਵਿੱਚੋਂ ਬਾਹਰ ਨਹੀਂ ਨਿਕਲਣਾ। ਬਜ਼ੁਰਗਾਂ ਕੋਲ ਤੇ ਖਾਣ ਪੀਣ ਲਈ ਬੜਾ ਘੱਟ ਸੀ, ਤੁਹਾਡੇ ਕੋਲ ਤੇ ਬੜਾ ਹੈ, ਕਿਉਂ ਨਹੀਂ ਉੱਦਾਂ ਦਾ ਖਾਣ ਪੀਣ ਰੱਖਿਆ? ਬਜ਼ੁਰਗਾਂ ਕੋਲ ਤੇ ਰਹਿਣ ਸਹਿਣ ਲਈ ਕੱਚੇ ਮਕਾਨ ਸਨ, ਤੁਹਾਡੇ ਆਲੀਸ਼ਾਨ ਕੋਠੀਆਂ ਨੇ, ਕਿਉਂ ਨਹੀਂ ਬਜ਼ੁਰਗਾਂ ਵਰਗੀਆਂ ਰੱਖੀਆਂ?
ਬਜ਼ੁਰਗਾਂ ਕੋਲ ਤੇ ਪਾਉਣ ਲਈ ਖੱਦਰ ਸੀ, ਤੁਹਾਡੇ ਕੋਲ ਅਲਮਾਰੀਆਂ ਰੇਸ਼ਮ ਦੀਆਂ ਭਰੀਆਂ ਮਿਲਦੀਆਂ ਨੇ, ਕਿਉਂ ਨਹੀਂ ਉੱਦਾਂ ਦਾ ਆਪਣਾ ਪਹਿਰਾਵਾ ਰੱਖਿਆ? ਤੋ ਬਸ ਵਹਿਮ ਕਰਕੇ ਬਜ਼ੁਰਗਾਂ ਦੀ ਗੱਲ ਨੂੰ ਮੰਨਣਾ ਹੈ, ਬਾਕੀ ਪਾਸਿਓਂ ਨਹੀਂ। ਖੈਰ, ਵਹਿਮ ਤੁਹਾਨੂੰ ਅੰਦਰੋਂ ਮਾਰਦਾ ਹੈ ਤੇ ਜਿਨ੍ਹਾਂ ਗੱਲਾਂ ਦਾ ਮੈਂ ਜ਼ਿਕਰ ਕੀਤਾ, ਸੱਪ, ਅਜਗਰ, ਇਹ ਤੁਹਾਨੂੰ ਬਾਹਰੋਂ ਬਾਹਰੋਂ ਮਾਰਦੇ ਨੇ। ਚਲੋ ਇਸ ਤੋਂ ਅੱਗੇ ਚੱਲਦੇ ਹਾਂ। ਇੱਕ ਫੋਬੀਏ ਦੀ ਬਿਮਾਰੀ ਹੈ ਜਿਹੜੀ ਕਈ ਹਜ਼ਾਰ ਕਿਸਮ ਦੀ ਹੈ, 2500 ਕਿਸਮ ਦੀ ਤੇ ਮੈਂ ਪਿੱਛੇ ਜਿਹੇ ਪੜ੍ਹ ਚੁੱਕਾ, ਹੋ ਸਕਦਾ ਇਹ ਤੋਂ ਵੱਧ ਵੀ ਗਈ ਹੋਵੇ। ਫੋਬੀਏ ਦੀ ਬਿਮਾਰੀ ਇਹ ਬੰਦੇ ਨੂੰ ਅੰਦਰੋਂ ਤੰਦਰੁਸਤ ਹੋਣ ਹੀ ਨਹੀਂ ਦਿੰਦੀ, ਅੰਦਰੋਂ ਬਿਮਾਰ ਕਰਕੇ ਰੱਖਦੀ। ਇਹ ਜਿਹੜੀ ਬਿਮਾਰੀ ਹੈ, ਨਿੱਕੀ ਨਿੱਕੀ ਗੱਲ ਦੇ ਉੱਤੇ ਬੰਦੇ ਨੂੰ ਵਹਿਮੀ ਬਣਾ ਕੇ ਰੱਖਦੀ ਹੈ। ਸਾਈਕੋਲੋਜੀਕਲੀ ਤੁਸੀਂ ਜੋ ਸੋਚ ਲੈਂਦੇ ਹੋ, ਉੱਦਾਂ ਦਾ ਤੁਸੀਂ ਅੰਦਰੋਂ ਬਣਨਾ ਸ਼ੁਰੂ ਹੋ ਜਾਂਦੇ ਹੋ। ਜਿੱਦਾਂ ਦਾ ਤੁਸੀਂ ਸੋਚਦੇ ਹੋ, ਜਿਹੜੀ ਸੋਚ ਤੁਹਾਡੇ ਤੇ ਭਾਰੂ ਰਹਿੰਦੀ ਏ, ਦਿਨੇ ਰਹਿੰਦੀ ਏ, ਰਾਤ ਰਹਿੰਦੀ ਏ, ਲਗਾਤਾਰ ਤੁਹਾਡਾ ਸਾਥੀ ਬਣ ਕੇ ਚੱਲਦੀ ਏ, ਉੱਦਾਂ ਦੀ ਤੁਹਾਡਾ ਸੁਭਾਅ ਬਣਨਾ ਸ਼ੁਰੂ ਹੁੰਦਾ ਹੈ, ਉੱਦਾਂ ਦਾ ਤੁਸੀਂ ਆਪ ਬਣਨਾ ਸ਼ੁਰੂ ਹੋ ਜਾਂਦੇ ਹੋ, ਉੱਦਾਂ ਦੇ ਕੰਮ ਹੋਣੇ ਸ਼ੁਰੂ ਹੋ ਜਾਂਦੇ ਨੇ ਜਿੱਦਾਂ ਦਾ ਤੁਸੀਂ ਬਹੁਤਾ ਜ਼ਿਆਦਾ ਸੋਚਦੇ ਆ। ਤੋ ਖੈਰ, ਹੁਣ ਵਹਿਮ ਕੀ ਕਰਦਾ ਹੈ? ਜੇ ਮੈਂ ਐਸ ਰੰਗ ਦਾ ਕੱਪੜਾ ਪਾ ਲਿਆ ਨਾ ਤੇ ਮੈਂ ਬਿਮਾਰ ਹੋ ਜਾਣਾ। ਅੱਛਾ, ਤੈਨੂੰ ਕਿਹਨੇ ਦੱਸਿਆ ਸੀ? ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਜੇ ਤੂੰ ਕਾਲੇ ਰੰਗ ਦਾ ਕੱਪੜਾ ਪਾ ਲਿਆ, ਮੈਂ ਕਈਆਂ ਨੂੰ ਵੇਖਿਆ ਕਾਲੇ ਰੰਗ ਦਾ ਕੱਪੜਾ ਨਹੀਂ ਪਾਉਣਾ, ਕਈਆਂ ਨੇ ਚਿੱਟੇ ਰੰਗ ਦਾ ਨਹੀਂ ਪਾਉਣਾ, ਕਈਆਂ ਨੇ ਕਿਸੇ ਹੋਰ ਰੰਗ ਦਾ ਨਹੀਂ ਪਾਉਣਾ, ਕਈਆਂ ਨੇ। ਮੈਂ ਤੇ ਹੈਰਾਨ ਹੋਇਆ ਪਿੱਛੇ ਜਿਹੇ india ਦੇ ਅੰਦਰ ਇੱਕ ਮੌਤ ਤੇ ਜਾਣਾ ਪਿਆ ਔਰ ਉਹ ਪਹਿਲੇ ਦਿਨ ਦੀ ਮੌਤ ਹੋਈ ਸੀ। ਉਹਨਾਂ ਕਿਹਾ ਵੀ ਸਵੇਰੇ 10, 10:30 ਵਜੇ ਨੂੰ ਸੰਸਕਾਰ ਕਰ ਦੇਣਾ। ਜਦੋਂ ਅਸੀਂ ਪਹੁੰਚ ਗਏ ਟਿਕਾਣੇ ਤੇ, ਤੇ ਸਾਰੇ ਬੈਠੇ ਚੁੱਪ ਕਰਕੇ। ਗੱਲ ਹਿੱਲੀ ਵੀ ਸਾਰੇ ਪਹੁੰਚ ਗਏ ਨੇ ਤੇ ਸੰਸਕਾਰ ਦਾ ਕੋਈ ਆਰ ਪਾਰ ਕਿਉਂ ਨਹੀਂ ਕਰ ਰਹੇ? ਅਖੇ ਜੀ ਘਰ ਵਾਲੇ ਕਹਿੰਦੇ ਨੇ 12 ਵਜੇ ਤੋਂ ਬਾਅਦ ਸੰਸਕਾਰ ਕਰਨਾ ਹੈ। ਮੈਂ ਬੜਾ ਹੈਰਾਨ ਹੋਇਆ। ਉਹ ਮੈਂ ਕਿਹਾ ਜਿਹੜੀ ਮਰ ਹੀ ਗਿਆ ਜਿਹੜਾ ਸ਼ਖਸ, ਮਰਨ ਤੋਂ ਵੱਧ ਕਿਸੇ ਦਾ ਕੋਈ ਨੁਕਸਾਨ ਕੀ ਹੋ ਸਕਦਾ? ਜਿਹੜਾ ਮਰ ਹੀ ਗਿਆ, ਹੁਣ ਇਹਦਾ ਨੁਕਸਾਨ ਬਾਕੀ ਹੋਣਾ ਰਹਿ ਵੀ ਕੀ ਗਿਆ? ਪਰ ਮਰਨ ਦੇ ਉੱਤੇ ਵਹਿਮ ਹੈ ਜੀ, ਸੰਸਕਾਰ ਜਿਹੜਾ ਕਰਨਾ ਹੈ ਨਾ, ਉਹ 12 ਵਜੇ ਤੋਂ ਬਾਅਦ ਕਰਨਾ। ਕੱਪੜਿਆਂ ਦਾ ਵਹਿਮ ਹੈ, ਰੰਗ ਦਾ ਵਹਿਮ ਹੈ, ਜੇ ਆਹ ਰੰਗ ਪਾ ਲਿਆ ਤੇ ਉਹ ਤੁਹਾਨੂੰ ਬਿਮਾਰ ਕਰ ਦੇਗਾ, ਕਿਉਂਕਿ ਸੋਚ ਨੇ ਹਾਵੀ ਹੋ ਜਾਣਾ ਹੈ ਨਾ, ਸੋਚ ਨੇ ਭਾਰੂ ਹੋ ਜਾਣਾ ਹੈ ਵੀ ਜੇ ਮੈਂ ਲਾਲ ਪਾ ਲਿਆ ਤੇ ਬਿਮਾਰ ਹੋ ਜਾਣਾ ਹੈ, ਹਰਾ ਪਾ ਲਿਆ ਤੇ ਬਿਮਾਰ ਹੋ ਜਾਣਾ ਹੈ। ਉਹ ਜੋ ਵਹਿਮ ਤੁਸੀਂ ਆਪਣੇ ਅੰਦਰ ਪਾ ਲਿਆ, ਉੱਦਾਂ ਦਾ ਉਹਨੇ ਤੁਹਾਨੂੰ ਕਰ ਹੀ ਦੇਣਾ ਹੈ, ਬਿਮਾਰ ਕਰ ਹੀ ਦੇਣਾ ਹੈ। ਤੁਹਾਡੇ ਦਿਨਾਂ ਦਾ ਵਹਿਮ ਹੈ, ਖਾਣ ਪੀਣ ਦਾ ਵਹਿਮ ਹੈ, ਬਹਿਣ ਦਾ ਵਹਿਮ ਹੈ, ਉੱਠਣ ਦਾ ਵਹਿਮ ਹੈ। ਹੈਰਾਨੀ ਦੀ ਗੱਲ ਹੈ ਬਈ ਦਵਾਈਆਂ ਆਖੇ ਰਸੋਈ ਦੀ ਸਲੈਬ ਤੇ ਨਹੀਂ ਰੱਖਣੀਆਂ, ਘਰ 'ਚ ਬਿਮਾਰੀਆਂ ਜ਼ਿਆਦੀਆਂ ਹੁੰਦੀਆਂ ਨੇ। ਕਮਾਲ ਦੀ ਗੱਲ ਹੈ।
ਤੁਸੀਂ ਹਰ ਵਕਤ ਘਬਰਾਏ ਰਹਿੰਦੇ ਹੋ, ਮੁਰਝਾਏ ਰਹਿੰਦੇ ਹੋ, ਡਰੇ ਰਹਿੰਦੇ ਹੋ। ਕਿਉਂ? ਕਿਉਂਕਿ ਜਿਹੜਾ ਸੱਚ ਦਾ ਧਰਮ ਹੈ ਨਾ, ਸੱਚ ਦੇ ਧਰਮ ਤੋਂ ਤੁਸੀਂ ਦੂਰ ਹੋ। ਤੁਸੀਂ ਜਿਹੜਾ ਧਰਮ ਹੀ ਪਾਲ ਰਹੇ ਹੋ ਨਾ, ਉਹ ਵੀ ਵਹਿਮੀ ਬਣ ਕੇ ਪਾਲ ਰਹੇ ਹੋ, ਬਾਬਿਆਂ ਦੇ ਕਹੇ ਲੱਗ ਕੇ ਪਾਲ ਰਹੇ ਹੋ, ਜੋਤਸ਼ੀਆਂ ਦੇ ਕਹੇ ਲੱਗ ਕੇ ਪਾਲ ਰਹੇ ਹੋ, ਗੁਰੂ ਦੇ ਕਹੇ ਲੱਗ ਕੇ ਧਰਮ ਹੀ ਨਹੀਂ ਪਾਲ ਰਹੇ। ਸੱਚ ਤੋਂ ਦੂਰ ਹੋ, ਧਰਮ ਤੋਂ ਦੂਰ ਹੋ, ਬਾਣੀ ਤੋਂ ਦੂਰ ਹੋ। ਇਸ ਕਰਕੇ ਹਰ ਵਕਤ ਡਰੇ, ਕੁਮਲਾਏ ਤੇ ਉਤਰੇ ਚਿਹਰੇ ਤੁਹਾਡੇ ਮੈਨੂੰ ਨਜ਼ਰ ਆਉਂਦੇ ਨੇ। ਅੱਛਾ, ਧਰਮ ਦੇ ਅੰਦਰ ਵੀ ਵਹਿਮ ਹੈ ਵੀ ਆਹ ਕੰਮ ਹੋਇਆ ਤੇ ਗੁਰੂ ਨੇ ਨਾਰਾਜ਼ ਹੋ ਜਾਣਾ। ਅੱਛਾ, ਜੇ ਕਛਹਿਰਾ ਲਹਿ ਗਿਆ, ਗੁਰੂ ਨੇ ਨਾਰਾਜ਼ ਹੋ ਜਾਣਾ। ਜੇ ਕਿਧਰੇ ਭੁੱਲ ਭੁਲੇਖੇ ਕਿਰਪਾਨ ਲਹਿ ਗਈ ਤੇ ਗੁਰੂ ਨੇ ਨਾਰਾਜ਼ ਹੋਣਾ। ਕੜਾ ਲਹਿ ਗਿਆ, ਗੁਰੂ ਨੇ ਨਾਰਾਜ਼ ਹੋ ਜਾਣਾ। ਕੰਘਾ ਲਹਿ ਗਿਆ, ਗੁਰੂ ਨੇ ਨਾਰਾਜ਼ ਹੋ ਜਾਣਾ। ਮੈਂ ਆਹ ਕੱਪੜਾ ਪਾ ਲਿਆ ਤੇ ਗੁਰੂ ਨੇ ਨਾਰਾਜ਼ ਹੋ ਜਾਣਾ। ਵੀ ਗੁਰੂ ਨਾ ਹੋਇਆ, ਜਿਹਨੂੰ ਗੁਰੂ ਕਹਿੰਦੇ ਹੋ, ਕਿੰਨਾ ਵੱਡਾ ਉਹਦੀ ਸੋਚ ਦਾ ਵਿਸ਼ਾਲ ਦਾਇਰਾ ਹੋਏਗਾ ਜਾਂ ਹੋਣਾ ਚਾਹੀਦਾ ਹੈ, ਜਿਹੜਾ ਗੁਰੂ ਹੈ। ਪਰ ਜਿੱਦਾਂ ਦਾ ਤੁਸੀਂ ਗੁਰੂ ਨੂੰ ਬਣਾ ਕੇ ਰੱਖ ਦਿੱਤਾ ਹੈ, ਤੁਸੀਂ ਤੇ ਗੁਰੂ ਨੂੰ ਬੱਚਾ ਬਣਾ ਕੇ ਰੱਖ ਦਿੱਤਾ। ਜਿਵੇਂ ਬੱਚਾ ਸਕਿੰਟ ਸਕਿੰਟ ਤੇ ਨਾਰਾਜ਼ ਹੁੰਦਾ ਹੈ, ਕੋਈ ਖਾਣ ਲਈ ਨਾ ਮਿਲਿਆ ਤਾਂ ਨਾਰਾਜ਼, ਪਹਿਨਣ ਲਈ ਨਾ ਮਿਲਿਆ ਤਾਂ ਨਾਰਾਜ਼, ਕੋਈ ਜਿੱਦ ਪੂਰੀ ਨਾ ਹੋਈ ਤਾਂ ਨਾਰਾਜ਼। ਇਹ ਕੰਮ ਬੱਚੇ ਦਾ ਹੈ, ਗੁਰੂ ਦਾ ਨਹੀਂ। ਤੁਸੀਂ ਗੁਰੂ ਨੂੰ ਬੱਚਿਆਂ ਵਰਗਾ ਸਾਬਤ ਕਰ ਦਿੱਤਾ ਹੈ ਵੀ ਆਹ ਕੰਮ ਨਾ ਹੋਇਆ ਤੇ ਗੁਰੂ ਨੇ ਨਾਰਾਜ਼ ਹੋ ਜਾਣਾ ਹੈ। ਗੁਰੂ ਤੁਹਾਡੀ ਨਾਰਾਜ਼ਗੀ ਵਾਸਤੇ ਹੀ ਹੈ, ਗੁਰੂ ਕੋਲ ਹੋਰ ਕੋਈ ਕੰਮ ਨਹੀਂਗਾ। ਉਹਨੇ ਇਹ ਨੋਟ ਕਰਦਾ ਰਹਿਣਾ ਵੀ ਤੇਰੀ ਪੱਗ ਲਾਲ ਰੰਗ ਦੀ ਕਿ ਹਰੇ ਰੰਗ ਦੀ ਜਾਂ ਕਿਹੜੇ ਰੰਗ ਦੀ, ਤੂੰ ਜਾ ਕਿੱਥੇ ਰਿਹਾ, ਬਹਿ ਕਿੱਥੇ ਰਿਹਾ, ਗੁਰੂ ਨੇ ਇਹ ਨੋਟ ਕਰਦੇ ਰਹਿਣਾ। ਗੁਰੂ ਤੁਹਾਡੀ ਕਮਜ਼ੋਰੀ ਲੱਭਦਾ ਫਿਰੇਗਾ। ਗੁਰੂ ਗੁਰੂ ਨਾ ਹੋਇਆ, ਗੁਰੂ ਇੱਕ ਆਮ ਬੱਚਾ ਹੋਇਆ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਨਾਰਾਜ਼ ਹੋ ਜਾਂਦਾ, ਸਾਰੀ ਉਮਰ ਉਹਨੂੰ ਮਨਾਉਂਦਿਆਂ ਲੰਘ ਜੇਗੀ। ਗੁਰੂ ਨਾਰਾਜ਼ ਉਦੋਂ ਹੁੰਦਾ ਹੈ ਜਦੋਂ ਤੁਸੀਂ ਗਲਤ ਕੰਮ ਕਰਦੇ ਹੋ, ਠੱਗੀ ਕਰਦੇ ਹੋ, ਬੇਈਮਾਨੀ ਕਰਦੇ ਹੋ, ਠੋਰੀ ਕਰਦੇ ਹੋ, ਮੈਲੀ ਨਜ਼ਰ ਰੱਖਦੇ ਹੋ। ਜਿੰਨਾ ਇਹ ਕੂੜ ਕਸੁੱਤ ਮਨ ਦੇ ਅੰਦਰ ਭਰਿਆ ਹੈ, ਇਹਨਾਂ ਗੱਲਾਂ ਤੋਂ ਪਰਹੇਜ਼ ਕਰੋ। ਕੱਪੜੇ ਪਾਉਣ ਦੇ ਨਾਲ ਕੁਝ ਨਹੀਂ ਹੋਣਾ, ਮੀਟ ਖਾਣ ਦੇ ਨਾਲ ਕੁਝ ਨਹੀਂ ਹੋਣਾ। ਆਂਡੇ ਤੋਂ ਪਰਹੇਜ਼ ਕਰ ਲਿਆ, ਗੁਰੂ ਨਾਰਾਜ਼ ਨਾ ਹੋ ਜਾਏ, ਤੇ ਦੁਨੀਆ ਨੂੰ ਭਾਵੇਂ ਲੁੱਟ-ਲੁੱਟ ਕੇ ਖਾਈ ਜਾਓ, ਭਾਵੇਂ ਦਾਤੀ ਫੜ ਕੇ ਖਲ ਲਾਹ ਲਾਹ ਕੇ ਖਾਈ ਜਾਓ, ਤੇ ਆਂਡਾ ਮੀਟ ਨਾ ਖਾਇਓ, ਗੁਰੂ ਨਾਰਾਜ਼ ਹੋ ਜਾਏਗਾ। ਤੋ ਖੈਰ, ਵਹਿਮ ਤੋਂ ਬਚੋ, ਜਿੰਨਾ ਵੀ ਬਚਿਆ ਜਾ ਸਕਦਾ ਹੈ, ਇਹਦੇ ਅੰਦਰ ਹੀ ਭਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ।